ਸਤਿ ਸ਼੍ਰੀ ਅਕਾਲ ਜੀ, Dainik Savera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਕਿਸਾਨਾਂ ਦੀ ਗੱਲ ਕਰ ਲੈਣਾ। ਕਿਸਾਨ ਜਿਹੜੇ ਵੱਖ-ਵੱਖ ਸਰਕਾਰਾਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਧਰਨੇ ਪ੍ਰਦਰਸ਼ਨ ਕਰਦੇ ਨਜ਼ਰ ਆਉਂਦੇ ਨੇ, ਕਹਿੰਦੇ ਨੇ ਕਿ ਸਾਨੂੰ ਸਾਡੀਆਂ ਫਸਲਾਂ ਦਾ ਪ੍ਰੋਪਰ ਮੁੱਲ ਮਿਲੇ, ਕਿਉਂਕਿ ਜਦੋਂ ਕਿਸਾਨ ਦੀ ਫਸਲ ਜਿਹੜੀ ਹੈ ਉਹ ਪੱਕ ਕੇ ਤਿਆਰ ਹੁੰਦੀ ਹੈ ਤੇ ਉਸ ਦੇ ਉੱਪਰ ਮੌਸਮ ਦੀ ਮਾਰ ਜਿਹੜੀ ਹੈ ਅਕਸਰ ਵੇਖਣ ਨੂੰ ਮਿਲਦੀ ਹੈ। ਅੱਜ ਵੀ ਕਿਸਾਨ ਦੀ ਖੇਤਾਂ ਦੇ ਵਿੱਚ ਜਿਹੜੀ ਤਿਆਰ ਫਸਲ ਹੈ ਉਸ ਦੇ ਉੱਪਰ ਮੌਸਮ ਦੀ ਮਾਰ ਜਿਹੜੀ ਹੈ ਪੈਂਦੀ ਨਜ਼ਰ ਆ ਰਹੀ ਹੈ। ਜਿਸ ਢੰਗ ਦੇ ਨਾਲ ਤੁਸੀਂ ਵੇਖ ਸਕਦੇ ਹੋ ਕਿ ਗੜੇਮਾਰੀ ਹੋਈ ਹੈ, ਰਾਜਪੁਰੇ ਦੇ ਵਿੱਚ ਅਸੀਂ ਮੌਜੂਦ ਹਾਂ। ਰਾਜਪੁਰੇ ਦੇ ਵਿੱਚ ਜਿਸ ਢੰਗ ਦੇ ਨਾਲ ਭਾਰੀ ਗੜੇਮਾਰੀ ਹੋਈ ਹੈ ਔਰ ਇਸ ਗੜੇਮਾਰੀ ਦਾ, ਇਸ ਤੇਜ਼ ਮੀਂਹ ਦਾ ਸਿੱਧਾ ਅਸਰ ਜਿਹੜਾ ਉਹ ਕਿਸਾਨਾਂ ਦੀ ਫਸਲਾਂ ਤੇ ਪੈਂਦਾ ਹੋਇਆ ਨਜ਼ਰ ਆਉਂਦਾ ਹੈ, ਕਿਉਂਕਿ ਝਾੜ ਜਿਹੜਾ ਉਹ ਇਸ ਦੇ ਨਾਲ ਖਰਾਬ ਹੁੰਦਾ ਨਜ਼ਰ ਆਉਂਦਾ ਹੈ। ਫਸਲਾਂ ਜਿਹੜੀਆਂ ਨੇ ਉਹ ਧਰਤੀ ਤੇ ਵਿਛਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ, ਜਿਸ ਕਰਕੇ ਫਸਲਾਂ ਜਿਹੜੀਆਂ ਨੇ ਉਹ ਜ਼ਰੂਰ ਖਰਾਬ ਹੁੰਦੀਆਂ ਨੇ। ਔਰ ਹੁਣ ਜਿਹੜੀ ਆ ਗੜੇਮਾਰੀ ਹੋਈ ਹੈ, ਤੁਸੀਂ ਵੇਖ ਸਕਦੇ ਹੋ ਤਕਰੀਬਨ ਤਿੰਨ ਤੋਂ ਚਾਰ ਮਿੰਟ ਇੱਥੇ ਗੜੇਮਾਰੀ ਹੋਈ ਹੈ, ਭਾਰੀ ਗੜੇਮਾਰੀ ਹੋਈ ਹੈ। ਇਸ ਨਾਲ ਕਿਸਾਨ ਦੀ ਜਿਹੜੀ ਫਸਲਾਂ ਖੇਤਾਂ ਦੇ ਵਿੱਚ ਪੱਕ ਕੇ ਤਿਆਰ ਖੜੀਆਂ ਨੇ, ਉਹ ਫਸਲਾਂ ਜਿਹੜੀਆਂ ਨੇ ਵੱਡੇ ਪੱਧਰ ਤੇ ਇਸ ਗੜੇਮਾਰੀ ਕਰਕੇ ਖਰਾਬ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਅਚਾਨਕ ਮੌਸਮ ਜਿਹੜਾ ਉਹ ਕਰਵਟ ਲੈਂਦਾ ਨਜ਼ਰ ਆਇਆ। ਹਾਲਾਂਕਿ ਮੌਸਮ ਵਿਭਾਗ ਦੀ ਤਰਫੋਂ ਪਹਿਲਾਂ ਹੀ ਚੇਤਾਵਨੀ ਦਿੱਤੀ ਗਈ ਸੀ, ਕਿਹਾ ਗਿਆ ਸੀ ਕਿ ਇਸ ਇਲਾਕੇ ਦੀ ਗੱਲ ਕਰੀਏ, ਰਾਜਪੁਰੇ ਦੀ ਗੱਲ ਕਰੀਏ, ਚੰਡੀਗੜ੍ਹ ਦੀ ਗੱਲ ਕਰੀਏ, ਪੰਜਾਬ ਦੇ ਵੱਖ-ਵੱਖ ਹੋਰ ਪਿੰਡਾਂ ਜਾਂ ਸ਼ਹਿਰਾਂ ਦੀ ਗੱਲ ਕਰੀਏ, ਉੱਥੇ ਭਾਰੀ ਮੀਂਹ ਪੈ ਸਕਦਾ। ਇਸ ਤਰ੍ਹਾਂ ਦੀ ਚੇਤਾਵਨੀ ਜਿਹੜੀ ਹੈ ਜਾਰੀ ਕੀਤੀ ਗਈ ਸੀ ਔਰ ਉਹੀ ਚੇਤਾਵਨੀ ਦੇ ਅਨੁਰੂਪ ਜਿਸ ਢੰਗ ਦੇ ਨਾਲ ਹੁਣ ਇੱਥੇ ਗੜੇਮਾਰੀ ਹੁੰਦੀ ਨਜ਼ਰ ਆਈ ਹੈ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਕਿਸ ਢੰਗ ਦੇ ਨਾਲ ਵੱਡੇ ਵੱਡੇ ਗੜੇ ਜਿਹੜੇ ਨੇ ਉਹ ਧਰਤੀ ਤੇ ਪੈਂਦੇ ਹੋਏ ਨਜ਼ਰ ਆਏ ਨੇ। ਕਿੰਨੇ ਕਿੰਨੇ ਵੱਡੇ ਗੜੇ ਜਿਹੜੇ ਨੇ ਉਹ ਧਰਤੀ ਤੇ ਹੁਣ ਤੋਂ ਕੁਝ ਦੇਰ ਪਹਿਲਾਂ ਪੈਂਦੇ ਹੋਏ ਨਜ਼ਰ ਆਏ। ਭਾਰੀ ਮੀਂਹ ਪਿਆ। ਹਾਲਾਂਕਿ ਕਿਸਾਨ ਜਿਹੜੇ ਨੇ ਉਹ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਨੇ ਕਿ ਫਸਲਾਂ ਜਿਹੜੀਆਂ ਉਹਨਾਂ ਦੀ ਖੇਤਾਂ ਦੇ ਵਿੱਚ ਤਿਆਰ ਪਈਆਂ ਨੇ ਉਹਨਾਂ ਨੂੰ ਕੱਟ ਕੇ ਮੰਡੀਆਂ ਤੱਕ ਪਹੁੰਚਾਇਆ ਜਾਏ, ਲੇਕਿਨ ਇਸੀ ਵਿਚਾਲੇ ਆ ਜਿਹੜੀ ਅਚਾਨਕ ਮੀਂਹ ਪਿਆ, ਮੌਸਮ ਖਰਾਬ ਹੋਇਆ, ਇਸ ਕਰਕੇ ਵੱਡੇ ਪੱਧਰ ਤੇ ਕਿਸਾਨਾਂ ਦਾ ਨੁਕਸਾਨ ਹੁੰਦਾ ਨਜ਼ਰ ਆਇਆ। ਹਾਲਾਂਕਿ ਇਸ ਦੇ ਨਾਲ ਜ਼ਰੂਰ ਕਿਸਾਨ ਮੰਗ ਕਰਦੇ ਨੇ ਕਿ ਉਹਨਾਂ ਦੀ ਜਿਹੜੀ ਮੌਸਮ ਕਰਕੇ ਫਸਲਾਂ ਖਰਾਬ ਹੁੰਦੀਆਂ ਨਜ਼ਰ ਆਉਂਦੀਆਂ ਨੇ, ਇਸ ਦਾ ਮੁੱਲ ਉਹਨਾਂ ਨੂੰ ਦਿੱਤਾ ਜਾਏ, ਇਸ ਦੀ ਭਰਪਾਈ ਜ਼ਰੂਰ ਕੀਤੀ ਜਾਏ। ਲੇਕਿਨ ਓਵਰਆਲ ਜਿਸ ਢੰਗ ਦੇ ਨਾਲ ਅੱਜ ਆ ਮੀਂਹ ਪਿਆ, ਵੇਖਣ ਵਾਲੀ ਗੱਲ ਰਹੇਗੀ। ਹਾਲਾਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਮੌਸਮ ਵਿਭਾਗ ਦੀ ਚੇਤਾਵਨੀ ਹੈ ਕਿ ਇਸੇ ਢੰਗ ਦੇ ਨਾਲ ਮੌਸਮ ਜਿਹੜਾ ਖਰਾਬ ਹੁੰਦਾ ਹੋਇਆ ਨਜ਼ਰ ਆਏਗਾ, ਲੇਕਿਨ ਅੱਜ ਦੀ ਜਿਹੜੀ ਆ ਮੀਂਹ ਪਿਆ, ਜਿਹੜੀ ਗੜੇਮਾਰੀ ਹੋਈ ਹੈ, ਇਸ ਦੇ ਨਾਲ ਕਿੰਨਾ ਕੁ ਨੁਕਸਾਨ ਹੋਇਆ, ਹੁਣ ਆ ਵੇਖਣ ਵਾਲੀ ਗੱਲ ਰਹੇਗੀ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਰਾਜਪੁਰਾ।